ਸਵਾ ਅੱਠ ਹੋ ਗਏ।
Janta di awaz channel ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਬੈਠੇ ਹਾਂ ਟੂਲ ਪਲਾਜ਼ਾ ਮੱਲੀਆਂ, ਮੋਗਾ ਜਿਹੜਾ ਹਾਈਵੇ ਰੋਡ ਆ, ਮੋਗੇ ਤੋਂ ਬਰਨਾਲੇ ਵੀ ਜਾਂਦਾ ਹੈ ਕਹਿ ਸਕਦੇ ਹਾਂ ਆਪਾਂ। ਸਾਡੇ ਨਾਲ ਨੌਜਵਾਨ ਵੀ ਮੌਜੂਦ ਨੇਗੇ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਕਹਿਰ ਦੀ ਠੰਡ ਪੈ ਰਹੀ ਆ। ਚਾਰੇ ਪਾਸੋਂ ਜਿਹੜਾ ਆਪਾਂ ਕਹਿੰਦੇ ਵੀ ਹਵਾ ਠੰਡੀ ਠੰਡੀ ਆਉਂਦੀ ਆ, ਪਰ ਇਹ ਪਰਿਵਾਰ, ਇਹ ਜਿਹੜੇ ਅ, ਨੌਜਵਾਨ ਨੇ ਇੱਥੇ ਬੈਠੇ ਨੇ। ਤਾਂ ਤੁਹਾਨੂੰ ਮੈਂ ਦੱਸ ਦਵਾਂ ਕਿ ਜਿਹੜਾ ਰੋਡ ਪੂਰਾ ਖਾਲੀ ਹੈ, ਗੱਡੀਆਂ ਬੜੀ ਤੇਜ਼ੀ ਨਾਲ ਆਉਂਦੀਆਂ ਨੇ, ਤੇਜ਼ੀ ਨਾਲ ਜਾਂਦੀਆਂ, ਭਲੀ ਭਾਂਤੀ ਇਹ ਤੋਂ ਆਪਾਂ ਜਾਣਦੇ ਹਾਂ। ਤਾਂ ਜਿੱਥੇ ਇਹ ਬੈਠੇ ਨੇ, ਆਪਾਂ ਕਹਿ ਸਕਦੇ ਕਿ ਮੌਤ ਦੇ ਮੂੰਹ 'ਚ ਹੀ ਬੈਠੇ ਨੇਗੇ। ਪਰ ਇਹ ਕਿਉਂ ਬੈਠੇ ਨੇ, ਇਹਨਾਂ ਦੇ ਕੀ ਮੰਗਾਂ ਨੇ, ਆਪਾਂ ਗੱਲਬਾਤ ਇਹਨਾਂ ਨਾਲ ਸਾਂਝੀ ਕਰਦੇ ਹਾਂ ਕਿ ਇਹਨਾਂ ਦਾ ਇੱਥੇ ਬੈਠਣ ਦਾ ਕੀ ਕਾਰਨ ਆ। ਹਾਂਜੀ ਵੀਰੇ, ਇੱਥੇ ਤੁਸੀਂ ਟੂਲ ਪਲਾਜ਼ੇ ਤੇ ਧਰਨਾ ਲਾ ਕੇ ਬੈਠੇ ਹੋ, ਕੀ ਦਿੱਕਤ ਆ ਤੁਹਾਨੂੰ?
ਹਾਂਜੀ ਬਈ, ਸਾਨੂੰ ਅੱਜ ਪੂਰੇ ਗਿਆਰਾਂ ਦਿਨ ਹੋ ਗਏ ਇੱਥੇ ਬੈਠਿਆਂ ਨੂੰ, ਠੀਕ ਆ। ਇਹ ਜਿਹੜੀਆਂ ਕੋਆਪਰੇਟ ਘਰਾਣੇ ਆ, ਕੰਪਨੀਆਂ ਨੇ, ਉਹ ਸਾਡੇ ਨਾਲ ਧੱਕਾ ਕਰਦੀਆਂ ਨੇ। ਇਹ ਪਹਿਲਾਂ ਸਾਰੇ ਵਰਕਰ ਇੱਥੇ ਟੋਲ ਪਲਾਜ਼ੇ ਤੇ ਕੰਮ ਕਰਦੇ ਸੀ, ਅਠੱਤੀ ਵਰਕਰ ਆ ਸੀ, ਅਠੱਤੀ ਦੇ ਅਠੱਤੀ ਵਰਕਰ ਟੋਲ ਪਲਾਜ਼ੇ ਤੇ ਕੰਮ ਕਰਦੇ ਸੀ। ਇਹ ਕੰਪਨੀਆਂ ਆ ਕੇ ਕਹਿੰਦੀਆਂ ਵੀ ਇੱਕ ਤਾਂ ਜਿਹੜੀਆਂ ਤੁਹਾਡੀਆਂ ਤ- ਤਨਖਾਹਾਂ ਨੇ ਉਹ ਅਸੀਂ ਤੁਹਾਨੂੰ ਜਿਹੜੇ ਸੈਂਟਰ ਦੇ ਰੇਟ ਆ ਉਹ ਤੋਂ ਘੱਟ ਦੇਵਾਂਗੇ, ਠੀਕ ਆ। ਦੂਜਾ ਇਹ ਕਹਿੰਦੇ ਵੀ ਅਸੀਂ ਤੁਹਾਨੂੰ ਰੱਖਣਾ ਨਹੀਂ ਹੈਗਾ, ਠੀਕ ਆ, ਵੀ ਅਸੀਂ ਅੱਠ ਸੱਤ ਸੱਤ ਹਜ਼ਾਰ ਤੇ ਅੱਠ ਅੱਠ ਹਜ਼ਾਰ ਤੇ ਮਤਲਬ ਸ਼ੋਸ਼ਣ ਕਰਨ ਤੇ ਤੁਲੇ ਹੋਏ ਆ। ਸ਼ੋਸ਼ਣ ਵਿਰੁੱਧ ਦੇਖੋ ਅਧਿਕਾਰ ਬਣੇ ਹੋਏ ਨੇ, ਕਿਸੇ ਦਾ ਕੋਈ ਸ਼ੋਸ਼ਣ ਨਹੀਂ ਕਰਦੇ, ਆਪਣਾ ਸੰਵਿਧਾਨ ਵੀ ਕਹਿੰਦਾ ਹੈਗਾ ਇਹ ਚੀਜ਼। ਪਰ ਇਹ ਕੰਪਨੀਆਂ ਕੋਆਪਰੇਟ ਘਰਾਣੇ ਆ ਜਿਹੜੇ, ਇਹ ਸਾਡਾ ਇੱਥੇ ਆਪਣੇ ਹਰ ਇੱਕ ਮਜ਼ਦੂਰ ਦਾ ਸ਼ੋਸ਼ਣ ਕਰਨ ਤੇ ਤੁਰੀਆਂ ਹੋਈਆਂ ਨੇ। ਸਾਨੂੰ ਅੱਜ ਗਿਆਰਾਂ ਦਿਨ ਹੋ ਗਏ, ਅਸੀਂ ਮੌਤ ਦੇ ਮੂੰਹ 'ਚ ਪੈਂਦੇ ਆ, ਕਿਉਂਕਿ ਇੱਧਰੋਂ ਵੀ ਗੱਡੀ ਆ ਕੇ ਲੱਤੜ ਸਕਦੀ ਆ, ਇੱਧਰੋਂ ਵੀ ਲੱਤੜ ਸਕਦੀ ਆ। ਇੱਕ ਦੋ ਦਿਨ ਪਹਿਲਾਂ ਇੱਥੇ ਹਾਦਸਾ ਵੀ ਹੋਇਆ, ਮੁੰਡੇ ਮਰਦੇ ਮਰਦੀ ਬਚੇ ਆ, ਠੀਕ ਆ, ਕਿਉਂਕਿ ਉਹ ਟਰਾਲੀ ਆ ਜੇ ਉੱਤੇ ਆ ਚੜ੍ਹਦੀ ਤਾਂ ਜਾਨ ਜਾ ਸਕਦੀ ਸੀਗੀ। ਇਸ ਕਰਕੇ ਹੁਣ ਸਾਡੀਆਂ ਇਹ ਮੰਗਾਂ ਨੇ ਵੀ ਸਾਡੀਆਂ ਮੰਗਾਂ ਜਿਹੜੀਆਂ ਉਹ ਮੰਨੀਆਂ ਜਾਣ। ਪਿਛਲੇ ਮੰਥ ਦੀ ਜਿਹੜੀ ਉਗਰਾਹਾਂ ਦਾ ਧਰਨਾ ਚੱਲ ਰਿਹਾ ਸੀ ਇੱਥੇ ਕਾਫੀ ਦਿਨਾਂ ਤੋਂ, ਪੱਚੀ ਛੱਬੀ ਦਿਨਾਂ ਤੋਂ ਜਥੇਬੰਦੀ ਉਗਰਾਹਾਂ ਦਾ ਧਰਨਾ ਚੱਲਿਆ। ਉਹਨਾਂ ਦੇ ਦਿਨਾਂ ਵਿੱਚ ਇਹਨਾਂ ਨੇ ਕਹਿਤਾ ਵੀ ਅਸੀਂ ਜਿਹੜੇ ਤੁਹਾਨੂੰ ਤਨ- ਤਨਖਾਹਾਂ ਨਹੀਂ ਦਿੰਦੇ, ਠੀਕ ਆ, ਕਿਉਂਕਿ ਅਸੀਂ ਵੀ ਆਪਦੇ ਬੱਚੇ ਪਾਲਣੇ ਆ, ਅਸੀਂ ਆਪਦੇ ਪਰਿਵਾਰ ਛੱਡ ਕੇ ਆਉਣੇ ਆ, ਠੀਕ ਆ। ਅਸੀਂ ਇੱਕ ਬੇਰੁਜ਼ਗਾਰ ਹੋ ਕੇ ਇੱਥੇ ਬੈਠੇ ਆ ਅੱਜ। ਸਾਡੀ ਇਹੀ ਮੰਗਾਂ ਵੀ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ, ਜਿਹੜੀਆਂ ਪਿਛਲੀਆਂ ਬਣਦੀਆਂ ਤਨਖਾਹਾਂ ਉਹ ਦਿੱਤੀਆਂ ਜਾਣ। ਸੈਂਟਰ ਗੌਰਮੈਂਟ ਦੇ ਜੋ ਵੀ ਐਨ ਐਚ I ਦੇ ਰੂਲਜ਼ ਨੇ ਉਹਦੇ ਥਰੂ ਸਾਡੀਆਂ ਜਿਹੜੀਆਂ ਮੰਗਾਂ ਉਹ ਮੰਨੀਆਂ ਜਾਣ, ਜਿਹੜੀਆਂ ਤਨਖਾਹਾਂ ਉਹ ਪਾਈਆਂ ਨੇ, ਈ ਪੀ ਐਫ ਸਾਡਾ ਲਾਗੂ ਕੀਤਾ ਜਾਵੇ, ਵੈਲਫੇਅਰ ਸਾਡਾ ਲਾਗੂ ਕੀਤਾ ਜਾਵੇ, ਗਾਈਟਡ ਛੁੱਟੀਆਂ ਸਾਨੂੰ ਲਾਗੂ ਕੀਤੀਆਂ ਜਾਣ, ਹਫ਼ਤਾਵਾਰੀ ਛੁੱਟੀਆਂ ਵੀ ਸਾਨੂੰ ਜਿਹੜੀਆਂ ਲਾਗੂ ਕੀਤੀਆਂ ਜਾਣ, ਠੀਕ ਆ। ਸਾਡੀ ਇਹ ਯੂਨੀਅਨ ਆ ਗਈ ਅ, ਟੋਲ ਵਰਕਰ ਪੰਜਾਬ ਯੂਨੀ ਪੰਜਾਬ ਯੂਨੀਵ ਯੂਨੀਅਨ ਆ ਸਾਡੀ, ਜਿਹਦੇ ਸੂਬਾ ਪ੍ਰਧਾਨ ਦਰਸ਼ਨ ਸਿੰਘ ਲਾਡੀ ਜੀ ਆ, ਸਾਨੂੰ ਉਹ ਬਹੁਤ ਸਪੋਰਟ ਦੇ ਰਹੇ ਆ, ਠੀਕ ਆ। ਇੱਧਰੋਂ ਜਥੇਬੰਦੀ ਤੇ ਭਾ- ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਉਹ ਸਾਡਾ ਸਾਥ ਦੇ ਰਹੀ ਆ। ਅਸੀਂ ਇੱਥੇ ਧ- ਮਤਲਬ ਮੋਰਚਾ ਖੋਲ੍ਹਿਆ ਹੋਇਆ ਗਾ ਸਾਡਾ ਇੱਥੇ। ਅਸੀਂ ਮੋਰਚੇ ਤੇ ਬੈਠੇ ਆ, ਡਟੇ ਹੋਏ ਆ, ਅਸੀਂ ਆਪਦੀਆਂ ਮੰਗਾਂ ਮੰਗਾ ਕੇ ਹੀ ਹਟਾਂਗੇ।
ਐਸਾ ਜਿਹੜੀ ਗੱਲ ਇਹ ਹੈ ਕਿ ਤੁਹਾਨੂੰ ਡਿਊਟੀ ਤੇ ਰੱਖਿਆ ਜਾਂ ਤੁਹਾਨੂੰ ਡਿਊਟੀ ਤੋਂ ਬਿਲਕੁਲ ਖਾਰਜ ਕਰ ਲਾ ਦਿੱਤਾ ਗਿਆ?
ਹਜੇ ਹਜੇ ਤੱਕ ਇਹਨਾਂ ਨੇ ਸਾਨੂੰ ਡਿਊਟੀ ਤੋਂ ਖਾਰਜ ਕੀਤਾ ਹੋਇਆਗਾ, ਇਸ ਕਰਕੇ ਅਸੀਂ ਇਹ ਮੋਰਚਾ ਲਾ ਕੇ ਬੈਠੇ ਹਾਂ। ਇਹਨੇ ਸਾਨੂੰ ਰੱਖਿਆ ਗਿਆ, ਅਸੀਂ ਉਹ ਤਿੰਨ ਮਹੀਨੇ ਵੀ ਕੰਮ ਕੀਤਾਗਾ। ਪਿਛਲੇ ਦਸ ਦਸ ਬਾਈ ਬਾਈ ਦਸ ਦੋ ਹਜ਼ਾਰ ਚੌਵੀ ਤੋਂ ਇਹਨਾਂ ਨੇ ਜਿਹੜਾ ਟੈਂਡਰ ਆ, ਉਹ ਇਹ ਕੰਪਨੀ ਨੇ, ਜਿਹੜੀ ਰੇਨੂਕਾ ਨਾਂ ਦੀ ਕੰਪਨੀ ਆ, ਇਹਨਾਂ ਨੇ ਟੈਂਡਰ ਆ ਜਿਹੜਾ ਸਾਂਭਿਆ ਗਾ, ਠੀਕ ਆ। ਹੁੱਲੇ ਕੰਸਟਰਕਸ਼ਨ ਦਾ ਜਿਹੜਾ ਟੈਂਡਰ ਸੀ ਤਿੰਨ ਮਹੀਨਿਆਂ ਦਾ, ਉਹ ਇੱਕੀ ਦਸ ਦੋ ਹਜ਼ਾਰ ਚੌਵੀ ਨੂੰ ਖਤਮ ਹੋ ਗਿਆ ਸੀ। ਇਸ ਕਰਕੇ ਵੀ ਇਹਨਾਂ ਨੇ ਮਤਲਬ ਜਿਹੜੀ ਰੇਨੂਕਾ ਉਹ ਕੰਪਨੀ ਨੇ ਸਾਨੂੰ ਰੱਖਿਆ, ਉਹਨਾਂ ਨੇ ਸਾਨੂੰ ਬਣਦੀਆਂ ਤਨਖਾਹਾਂ ਦਿੱਤੀਆਂ ਨੇ। ਸੈਂਟਰ ਦੇ ਪਹਿਲਾਂ ਇੱਕ ਮਹੀਨੇ ਸਾਡੀ ਟ੍ਰੇਨਿੰਗ ਚੱਲੀ ਆ, ਉਹਨਾਂ ਨੇ ਟ੍ਰੇਨਿੰਗ ਦੇ ਹਿਸਾਬ ਨਾਲ ਸਾਨੂੰ ਜਿਹੜੀ ਆ ਸੈਲਰੀ ਦਿੱਤੀ ਆ। ਉਸ ਤੋਂ ਬਾਅਦ ਜੋ ਐਨ ਐਚ ਆਈ ਦੇ ਰੂਲਾਂ ਅਨੁਸਾਰ ਆ, ਉਹ ਸਾਨੂੰ ਉਹਨਾਂ ਨੇ ਸੈਲਰੀ ਦਿੱਤੀ ਆ, ਠੀਕ ਆ। ਹੁਣ ਇਹਨਾਂ ਨੇ ਜਦੋਂ ਰੇਨੂਕਾ ਨਾਂ ਦੀ ਕੰਪਨੀ ਆਈ ਆ, ਇੱਕ ਇੱਥੇ ਬਾਬਾ ਸਿਕਿਉਰਿਟੀ ਵਾਲਾ ਗਾ, ਉਹਦਾ ਦਬਦਬਾ ਪਾਇਆ ਹੋਇਆ ਗਾ, ਉਹ ਆਪਦੇ ਬੰਦੇ ਰੱਖਦਾ, ਉਹ ਕੰਪਨੀ ਤੋਂ ਵੀਹ ਲੈਂਦਾ, ਪੰਦਰਾਂ ਲੈਂਦਾ, ਉਹ ਸਾਨੂੰ ਨਹੀਂ ਹਜੇ ਪਤਾ। ਪਰ ਉਹ ਮੁੰਡੇ ਆ ਜਿਹੜੇ ਉਹ ਸੱਤ ਸੱਤ ਹਜ਼ਾਰ ਦੇ ਵਿੱਚ ਮਤਲਬ ਮੁੰਡਿਆਂ ਦਾ ਇੱਕ ਸ਼ੋਸ਼ਣ ਕਰ ਰਿਹਾ ਗਾ, ਇਸ ਨੌਜਵਾਨੀ ਦਾ ਸ਼ੋਸ਼ਣ ਹੋ ਰਿਹਾ ਗਾ। ਜਿੱਥੇ ਜਿੱਥੇ ਪੰਜਾਬ ਸਰਕਾਰ, ਸੈਂਟਰ ਸਰਕਾਰ ਵਾਅਦੇ ਕਰਦੀ ਆ ਵੀ ਅਸੀਂ ਬੇਰੁਜ਼ਗਾਰੀ ਆ ਉਹ ਜਿਹੜੀ ਖਤਮ ਕਰ ਦਿਆਂਗੇ, ਪਰ ਉੱਥੇ ਇਹ ਨਹੀਂ ਝਾਤ ਵੱਜਦੀ ਸਰਕਾਰਾਂ ਦੀ ਵੀ ਇਹ ਮੁੰਡਿਆਂ ਦਾ ਸ਼ੋਸ਼ਣ ਹੋ ਰਿਹਾ, ਨੌਜਵਾਨੀ ਦਾ ਸ਼ੋਸ਼ਣ ਹੋ ਰਿਹਾ ਗਾ। ਕਿਉਂਕਿ ਨੌਜਵਾਨੀ ਅੱਜ ਕੱਲ੍ਹ ਜਿਹੜੀ ਨਸ਼ਿਆਂ ਦੇ ਦਰਿਆ ਦੇ ਵਿੱਚ ਡੁੱਬਦੀ ਤੁਰੀ ਜਾਂਦੀ ਆ। ਜੇ ਇੱਥੇ ਅਠੱਤੀ ਮੁੰਡੇ, ਅਸੀਂ ਅਠੱਤੀ ਨੌਜਵਾਨ ਕੰਮ ਕਰਦੇ ਆ ਇੱਥੇ ਵਰਕਰ, ਜੇ ਅਸੀਂ ਸਾਨੂੰ ਨਹੀਂ ਕਿਸੇ ਪਾਸੋਂ ਕੋਈ ਕੰਮ ਮਿਲਦਾ, ਹੋ ਸਕਦਾ ਵਿੱਚ ਨੌਜਵਾਨ ਡਿਪਰੈਸ਼ਨ ਦੇ ਵਿੱਚ ਆ ਕੇ ਕੋਈ ਨਸ਼ੇ ਦੀ ਝਾੜ ਚੜ੍ਹਨ, ਕੋਈ ਹੋਰ ਕੰਮ ਕਰਨ, ਕੋਈ ਠੱਗੀ ਠੋਰੇ। ਇਸ ਕਰਕੇ ਸਾਡੀ ਇਹ ਬੇਨਤੀ ਆ ਸਰਕਾਰਾਂ ਨੂੰ ਵੀ ਵੀ ਸਾਡੇ ਵੱਲ ਧਿਆਨ ਦਿੱਤਾ ਜਾਵੇ, ਜਿਹੜਾ ਨੌਜਵਾਨਾਂ ਦਾ ਸ਼ੋਸ਼ਣ ਹੋ ਰਿਹਾ, ਇਹ ਸ਼ੋਸ਼ਣ ਨੂੰ ਖਤਮ ਕੀਤਾ ਜਾਵੇ।
ਅਸੀਂ ਤੁਹਾਨੂੰ ਇਹਨਾਂ ਨਾਲ ਮਿਲਾਇਆ। ਅਕਸਰ ਇੱਥੋਂ ਦੀ ਮੈਂ ਨਿਕਲਦਾ ਸੀ, ਮੇਰਾ ਪਿੰਡ ਟੱਲੇਵਾਲ ਹੈ, ਜਦ ਵੀ ਇਹਨਾਂ ਨੂੰ ਮੈਂ ਦੇਖਦਾ ਸੀ ਤਾਂ ਮੇਰੇ ਅਕਸਰ ਇਸ ਗੱਲ ਨੂੰ ਦੇਖ ਕੇ ਹੋਸ਼ ਉੱਡ ਜਾਂਦੇ ਸੀ ਕਿ ਇਹ ਨੌਜਵਾਨ ਮੌਤ ਦੇ ਮੂੰਹ 'ਚ ਪਏ ਨੇ। ਮੈਂ ਇਹਨਾਂ ਨੂੰ ਕਿਤੇ ਨਾ ਕਿਤੇ ਜਾ ਕੇ ਤੁਹਾਡੇ ਰੂਬਰੂ ਕਰਾਵਾਂ, ਤੁਹਾਡੇ ਤੱਕ ਇਹਨਾਂ ਜਿਹੜੀਆਂ ਮੁਸ਼ਕਲਾਂ ਨੇ, ਇਹਨਾਂ ਦੀਆਂ ਦਿੱਕਤਾਂ ਨੇ ਤੁਹਾਡੇ ਨਜ਼ਰੀ ਪਾਵਾਂ, ਅਫਸਰਸ਼ਾਹੀ ਦੇ ਕੰਨਾਂ ਤੱਕ ਪਾਵਾਂ ਕਿ ਇਹਨਾਂ ਨੂੰ ਤਜਰਬੇ ਪੱਖੋਂ ਕੋਈ ਘਾਟ ਨਹੀਂ ਹੈਗੀ, ਤਜਰਬਾ ਵੀ ਫੁੱਲ ਇਹਨਾਂ ਕੋਲੇ ਔਰ ਇਹਨਾਂ ਕੋਲੇ ਹਰ ਚੀਜ਼ ਦੀ ਕਿਸੇ ਦੀ ਕਮੀ ਨਹੀਂ। ਪਰ ਕਈ ਲੋਕ ਜਿਵੇਂ ਆਪਾਂ ਕਹਿੰਦੇ ਨੇ ਆਪਣੇ ਮੁਲਾਜ਼ੇ ਦੇ ਮਾਰਦੇ, ਆਪਦੇ ਲਿਹਾਜ਼ਾਪੁਰ ਦੇ ਮਾਰੇ ਆਪਣੇ ਲਿਹਾਜ਼ੇ ਦੇ ਉਹਨਾਂ ਕੈਂਡੀਡੇਟ ਰੱਖਿਆ ਗਿਆ, ਇਹਨਾਂ ਨੂੰ ਹਟਾ ਕੇ ਆਪਣੇ ਜਿਹੜੇ ਲਿਹਾਜ਼ਾਂ ਪੂਰੀਆਂ ਗਈਆਂ ਨੇਗੀਆਂ। ਇਹਨਾਂ ਕੋਲ ਤਜਰਬੇ ਦੀ ਕੋਈ ਕਮੀ ਨਹੀਂ ਗੀ। ਤੇ ਹੁਣ ਇਹਨਾਂ ਜਿਹੜੀਆਂ ਮੰਗਾਂ ਨੇ, ਆਪਦੀਆਂ ਮੰਗਾਂ ਨੂੰ ਲੈ ਕੇ ਇੱਥੇ ਅੱਜ ਗਿਆਰ੍ਹਵਾਂ ਦਿਨ ਬੈਠਿਆਂ ਨੂੰ ਹੋ ਗਿਆ। ਪਰ ਗੱਲ ਇੱਥੇ ਇਹ ਸਾਬਤ ਹੁੰਦੀ ਆ ਕਿ ਉਹਨਾਂ ਦੇ ਹਾਲ ਤੱਕ ਕੋਈ ਵੀ ਕੰਨੀ ਜੂੰ ਨਹੀਂ ਸਰਕੀ।
ਭਾਵੇਂ ਪਿਛਲੇ ਲੰਬੇ ਸਮੇਂ ਤੋਂ ਲੈ ਕੇ ਕਰੀਬ ਇੱਕ ਮਹੀਨੇ ਤੋਂ ਲੈ ਕੇ ਟੂਲ ਪਲਾਜ਼ੇ ਬੰਦ ਪਏ ਨੇ, ਫਿਰ ਵੀ ਉਹਨਾਂ ਦੇ ਕਿਸੇ ਵੀ ਅਧਿਕਾਰੀ ਨੇ ਆ ਕੇ ਇਹਨਾਂ ਕੋਲੇ ਹਾਂ ਦਾ ਨਾਰਾ ਨਹੀਂ ਮਾਰਿਆ। ਆਇਆ ਕੋਈ ਨਹੀਂ ਆਇਆ ਜੀ ਕੋਈ?
ਨਹੀਂ ਬਈ, ਕੋਈ ਨਹੀਂ, ਸਾਡੇ ਕੋਲੇ ਕੋਈ ਨਹੀਂ ਪਹੁੰਚਿਆ ਹੈਗਾ, ਨਾ ਕੋਈ ਐਮ ਐਲ ਏ ਨਾ ਕੋਈ ਐਮ ਪੀ, ਕੋਈ ਨਹੀਂ ਪਹੁੰਚਿਆ। ਸਭ ਆਪੋ ਆਪਣੇ ਐਮ ਐਲ ਏ ਬਰਨਾਲਾ ਦੇ ਉੱਤੇ ਸੀਟ ਜਿਹੜੀ ਲੜਨੀ ਸੀ, ਸਾਰੇ ਉਧਰ ਆਪਦਾ ਦਿਖਾ ਰਹੇ ਸੀ, ਕਹਿ ਰਹੇ ਆ ਅਸੀਂ ਤੁਹਾਡੇ ਨਾਲ ਖੜੇ ਆ। ਕੋਈ ਵੀ ਆਪ ਨੇ ਬਹੁਤ ਪ੍ਰਚਾਰ ਕੀਤਾ ਵੀ ਅਸੀਂ ਨੌਜਵਾਨਾਂ ਨੂੰ ਰੁਜ਼ਗਾਰ ਦੇਵਾਂਗੇ, ਅਸੀਂ ਨੌਜਵਾਨਾਂ ਦੇ ਪਿੰਡਾਂ ਦੇ ਵਿੱਚੋਂ ਜਿਹੜੀਆਂ ਸਰਕਾਰਾਂ ਚੱਲਣਗੀਆਂ।
ਦਾਅਵਾ ਵੀ ਕਰ ਰਹੇ ਨੇ, ਦਾਅਵਾ ਵੀ ਕਰ ਰਹੇ ਨੇ ਕਿ ਨੌਜਵਾਨਾਂ ਨੂੰ ਬਹੁਤ ਰੁਜ਼ਗਾਰ ਦਿੱਤਾ ਹੈਗਾ।
ਹਾਂ, ਰੁਜ਼ਗਾਰ ਦਿੱਤਾਗਾ, ਬਟ ਉਹ ਵੀ ਇਹ ਵੀ ਕਹਿ ਰਹੇ ਵੀ ਅਸੀਂ ਜਿਹੜੀਆਂ ਸਰਕਾਰਾਂ ਉਹ ਪਿੰਡਾਂ 'ਚੋਂ ਚਲਾ ਰਹੇ ਆ। ਸਾਨੂੰ ਤਾਂ ਪਤਾ ਨਹੀਂ ਲੱਗਿਆ, ਸਾਨੂੰ ਅੱਜ ਗਿਆਰ੍ਹਵਾਂ ਦਿਨ ਹੋ ਗਿਆ ਇੱਥੇ ਬੈਠਿਆਂ ਨੂੰ, ਸਾਡੇ ਕੋਲੇ ਕੋਈ ਐਮ ਐਲ ਏ ਕੋਈ ਐਮ ਪੀ ਨਹੀਂ ਪਹੁੰਚਿਆ।
ਹਾਂਜੀ ਵੀਰੇ।
ਬਈ ਜਿਹੜਾ ਇਹ ਬਾਵਾ ਸਿਕਿਉਰਿਟੀ ਵਾਲਾ ਗਾ, ਇਹਨੇ ਸਾਡੇ ਪਿੰਡਾਂ ਦੇ ਹੀ ਨੇੜੇ ਤੇੜੇ ਦੇ ਮੁੰਡੇ ਰੱਖੇ ਆ, ਕਿਉਂਕਿ ਇਹਨੇ ਸੋਚਿਆ ਵੀ ਇਹ ਬੰਦੇ ਆਪਸ ਵਿੱਚ ਹੀ ਲੜ ਪੈਣ, ਆਪਸ ਵਿੱਚ ਦੀ ਕੋਈ ਡਾਂਗਾ ਸੁੱਟੀ ਹੋ ਜਾਣ। ਫਿਰ ਇੱਕ ਦਿਨ ਇੱਥੇ ਐਸ ਐਚ ਓ ਬਰਨਾਲਾ, ਸਦਰ ਬਰਨਾਲਾ ਦੇ ਐਸ ਐਚ ਓ ਸਾਹਿਬਾਨ ਵੀ ਸਾਡੇ ਕੋਲੇ ਪਹੁੰਚੇ ਇੱਕ ਦਿਨ। ਉਹ ਉਹਨਾਂ ਨੇ ਸਾਡੀ ਗੱਲਬਾਤ ਕਰਾਈ ਇਹਨਾਂ ਕੰਪਨੀ ਵਾਲਿਆਂ ਨਾਲ, ਵਿੱਚ ਹੀ ਬਾਬਾ ਸਿਕਿਉਰਿਟੀ ਸੀ। ਉਹ ਕਹਿੰਦੇ ਵੀ ਜਿਹੜੇ ਇਹ ਤੁਸੀਂ ਪੰਜਾਬ ਦੇ ਟੋਲ ਦੇ ਹਿਸਾਬ ਨਾਲ ਸਾਥੋਂ ਤਨਖਾਹ ਜਿਹੜੀ ਲੈ ਲਓ, ਗਿਆਰਾਂ ਹਜ਼ਾਰ ਕੁਛ ਸਮਥਿੰਗ ਬਣਦੀ ਆ ਪੰਜਾਬ ਦੇ ਜਿਹੜੇ ਰੇਟ ਨੇ। ਅਸੀਂ ਉਹਨਾਂ ਨੂੰ ਇਹ ਚੀਜ਼ ਕਹੀ ਵੀ ਤੁਸੀਂ ਇਹ ਸੈਂਟਰ ਦਾ ਟੋਲ ਹੈਗਾ, ਵੀ ਫਿਰ ਤੁਸੀਂ ਇੱਥੋਂ ਜਿਹੜੀ ਪਰਚੀ ਆ ਉਹ ਅਸੀਂ ਦੋ ਸੌ ਤੀਹ ਨਹੀਂ, ਸਿਰਫ ਸੱਠ ਰੁਪਈਏ, ਚਾਲੀ ਰੁਪਈਏ, ਸੱਠ ਰੁਪਈਏ ਪੰਜਾਬ ਦੇ ਟੋਲਾਂ ਦੇ ਰੇਟ ਦੇ ਰੇਟ ਨੇ, ਬਈ ਤੁਸੀਂ ਉਹ ਪਰਚੀ ਲੈਂਦੇ ਹੋ ਵੀ ਸਾਨੂੰ ਗਿਆਰਾਂ ਹਜ਼ਾਰ ਦੇ ਦਿਓ, ਸਾਨੂੰ ਮਨਜ਼ੂਰ ਆ ਜੇ ਵੀ ਜੇ ਤੁਸੀਂ ਉਹ ਪਰਚੀ ਲੈਂਦੇ ਹੋ। ਪਰ ਇਹਨਾਂ ਨੇ ਉੱਥੇ ਕੋਈ ਹਾਮੀ ਨਹੀਂ ਭਰੀ। ਇਹ ਕਹਿੰਦੇ ਵੀ ਇਹ ਤਾਂ ਸੈਂਟਰ ਦਾ ਗਾ, ਇੱਥੇ ਸੈਂਟਰ ਦੀ ਰੇਟ ਚੱਲਣਗੇ। ਇਹ ਤਨਖਾਹ ਦੇਣ ਵੇਲੇ ਸਾਨੂੰ ਇਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਇਹ ਪੰਜਾਬ ਦਾ ਕਿ ਸੈਂਟਰ ਦਾ। ਉਦੋਂ ਸਾਨੂੰ ਪੰਜਾਬ ਦੀ ਹਿਸਾਬ ਨਾਲ ਤੁਸੀਂ ਤਨਖਾਹ ਲੈ ਲਓ ਰੇਟਾਂ ਦੇ ਹਿਸਾਬ ਨਾਲ, ਬਟ ਜਦੋਂ ਇਹਨਾਂ ਨੇ ਆਪ ਦਾ ਕਮਾਈ ਕਰਨੀ ਆ ਉਦੋਂ ਅਸੀਂ ਸੈਂਟਰ ਦੇ ਹਿਸਾਬ ਨਾਲ ਕਰਨੀ ਆ। ਇਹ ਸ- ਇਹ ਜਿਹੜਾ ਗਾ ਇਹ ਸਾਰੀਆਂ ਕੰਪਨੀਆਂ ਕੋਆਪਰੇਟ ਘਰਾਣੇ ਆ, ਇਹ ਜਿਹੜੇ ਇਹ ਧੱਕਾ ਕਰਦੇ ਆ, ਇਹ ਲੋਕਾਂ ਦੇ ਨਾਲ ਵੀ ਧੱਕਾ ਕਰਦੇ ਨੇ, ਮੁਲਾਜ਼ਮਾਂ ਨਾਲ ਵੀ ਧੱਕਾ ਕਰਦੇ ਆ। ਹਾਂਜੀ
ਅੱਛਾ, ਤੁਹਾਡੇ ਕਹਿਣ ਦਾ ਭਾਵ ਜਿਹੜਾ ਇਹਨਾਂ ਦੀ ਚਾਪਲੂਸੀ ਕਰਦਾ, ਇਹਨਾਂ ਦੇ ਥੱਲੇ ਲੱਗ ਕੇ ਚੱਲਦਾ, ਉਹਨੂੰ ਰੱਖ ਲੈਂਦੇ, ਬਾਕੀ ਜਿਹੜਾ ਬੋਲਦਾ ਉਹਨੂੰ ਹਟਾ ਦਿੰਦੇ।
ਹਾਂ, ਉਹਨਾਂ ਨੂੰ ਹਟਾ ਦਿੰਦੇ ਆ, ਕਿਉਂਕਿ ਇਹਨਾਂ ਨੂੰ ਆਏ ਆ ਵੀ ਜੇ ਇਹ ਅ- ਅਸੀਂ ਕੰਪ- ਕਿਸੇ ਸਿਕਿਉਰਿਟੀ ਦੇ ਹਿਸਾਬ ਨਾਲ ਰੱਖਾਂਗੇ, ਨਾ ਤਾਂ ਕੋਈ ਆਵਾਜ਼ ਆ ਜਿਹੜੀ ਉਹ ਆਪਣੀ ਬੁਲੰਦ ਕਰ ਸਕੇ, ਠੀਕ ਆ, ਕਿਉਂਕਿ ਉਹਨਾਂ ਨੂੰ ਦਬਾ ਕੇ ਰੱਖਿਆ ਜਾਂਦਾ ਗਾ। ਜੇ ਸੱਤ ਸੱਤ ਹਜ਼ਾਰ ਰੁਪਈਆ ਤਨਖਾਹਾਂ 'ਤੇ ਆ ਰੱਖਿਆ ਜਾਂਦਾ ਗਾ, ਜਿਵੇਂ ਸਪੋਜ਼ ਕਰੋ ਵੀ ਉਹ ਸੋਲਾਂ ਹਜ਼ਾਰ ਰੁਪਈਆ ਸੈਲਰੀ ਸੈਲਰੀ ਲੈਂਦਾ ਗਾ, ਠੀਕ ਆ, ਕੰਪਨੀ ਤੋਂ, ਉਹ ਅੱਗੇ ਮੁੰਡਿਆਂ ਨੂੰ ਅੱਠ ਅੱਠ ਹਜ਼ਾਰ ਦਿੰਦਾ ਤੇ ਅੱਠ ਹਜ਼ਾਰ ਰੁਪਈਆ ਉਹ ਆਪਦੀ ਜੇਬ 'ਚ ਪਾਉਂਦਾ ਗਾ, ਵੀ ਉਹ ਤਾਂ ਕੋਈ ਇੱਥੇ ਡਿਊਟੀ ਨਹੀਂ ਕਰਦਾ। ਸਿਰਫ ਇਹ ਇਹ ਸ਼ੋਸ਼ਣ ਹੀ ਹੈਗਾ, ਇਹਨੂੰ ਆਪਾਂ ਸ਼ੋਸ਼ਣ ਹੀ ਕਹਿ ਸਕਦੇ ਆ ਵੀ ਨੌਜਵਾਨਾਂ ਦਾ ਅੱਜ ਕੱਲ੍ਹ ਇਹ ਸ਼ੋਸ਼ਣ ਚੱਲ ਪਿਆ, ਠੀਕ ਆ।
ਅੱਛਾ ਵੀਰੇ, ਆਪਾਂ ਗੱਲ ਕਰਦੇ ਹਾਂ, ਜਿਵੇਂ ਮੰਨ ਲਾ ਤੁਹਾਨੂੰ ਅਠੱਤੀ ਮੁੰਡਿਆਂ ਨੂੰ ਉੱਥੇ ਹਟਾਇਆ ਗਿਆ, ਅਠੱਤੀ ਦੇ ਬਜਾਏ ਅਠੱਤੀ ਰੱਖੇ ਗਏ ਹੋਣਗੇ, ਰੱਖੇ ਵੀ ਤਾਂ ਉਨੇ ਗਏ ਹੋਣਗੇ,
ਸਰਕ ਨਹੀਂ, ਇਹਨਾਂ ਨੇ ਇਹਨਾਂ ਨੇ ਸਿਰਫ ਸੋਲਾਂ ਬੰਦੇ ਹੀ ਰੱਖੇ ਆ।
ਅੱਧੇ ਨਹੀਂ ਗਏ।
ਹਾਂ, ਕਿਉਂਕਿ ਜਿਹੜੀ ਅਸੀਂ ਆ, ਸਾਡੀ ਪਹਿਲਾਂ ਹੁੰਬਲੇ ਕੰਸਟਰਕਸ਼ਨ ਕੰਪਨੀ ਸੀਗੀ, ਉਹਨਾਂ ਨੇ ਸੈਂਟਰ ਦੇ ਸਾਨੂੰ ਰੇਟ ਦਿੱਤੇ। ਉਹਨਾਂ ਨੇ ਜਿਹੜੀ ਅੱਠ ਅੱਠ ਘੰਟਿਆਂ ਦੀ ਸ਼ਿਫਟ ਬਣਦੀ ਆ ਸਾਡੀ, ਤਿੰਨ ਸ਼ਿਫਟਾਂ ਘੁਮਾਈਆਂ, ਠੀਕ ਆ। ਅਸੀਂ ਹਰ ਇੱਕ ਬੰਦਾ ਅੱਠ ਘੰਟੇ ਕੰਮ ਕਰਦੇ ਆ। ਜਿਹੜੇ ਅੱਠ ਘੰਟੇ ਦੀ ਸੈਲਰੀ ਆ, ਉਹ ਸੈਂਟਰ ਗੌਰਮੈਂਟ ਦੇ ਰੇਟ ਬਾਈ ਹਜ਼ਾਰ ਵੀਹ ਰੁਪਏ ਬਣਦੇ ਆ।
ਚਲੋ ਆਪਾਂ ਜਿਹੜੀ ਮੇਨ ਮੁੱਦੇ ਦੀ ਗੱਲ ਕਰਨਾ ਚਾਹੁੰਦੇ, ਆਪਾਂ ਇਹ ਗੱਲ ਕਰਨਾ ਚਾਹੁੰਦੇ ਸੀ ਪੰਜਾਬ ਨੂੰ ਆਪਣਿਆਂ ਨੇ ਮਾਰਿਆ।
ਹਾਂਜੀ,
ਤੁਹਾਡੀ ਤਨਖਾਹ ਗਿਆਰਾਂ ਹਜ਼ਾਰ ਹੈ ਤਾਂ ਨੈਕਸਟ ਨੂੰ ਰੱਖਿਆ ਗਿਆ, ਉਹਨੂੰ ਘੱਟ ਰੱਖਿਆ ਗਿਆ।
ਉਹਨਾਂ ਨੂੰ ਘੱਟ ਹੀ ਰੱਖਿਆ ਗਿਆ।
ਉਹਨਾਂ ਨੇ ਇਹ ਵੀਡੀਓ ਅੱਗੇ ਜਾ ਕੇ ਕੋਸ਼ਿਸ਼ ਕੀਤੀ ਕਿ ਇਹਨਾਂ ਨੂੰ ਕਿਉਂ ਹਟਾਇਆ, ਸਾਨੂੰ ਘੱਟ ਕਿਉਂ ਰੱਖਿਆ ਜਾ ਰਿਹਾ ਹੈ, ਕਿਉਂਕਿ ਸਾਡੇ ਆਪਣੇ ਸਾਡੇ ਆਪਣੇ ਨੂੰ ਮਾਰ ਦਿੰਦੇ ਨੇ, ਹਨਾ।
ਹਾਂਜੀ, ਆਪਾਂ ਆਪਣੇ ਹੀ ਆਪਣਿਆਂ ਨੂੰ ਮਾਰਦੇ ਆ। ਅੱਜ ਤੱਕ ਜਦੋਂ ਵੀ ਜਿਵੇਂ ਸਿੱਖ ਰਾਜ ਖਤਮ ਹੋਇਆ, ਉਦੋਂ ਵੀ ਆਪਣਿਆਂ ਨੇ ਆਪਣਿਆਂ ਨੂੰ ਮਾਰਿਆ, ਠੀਕ ਆ। ਜਿਵੇਂ ਜੇ ਗੁਲਾਬ ਸਿੰਘ ਡੋਗਰੇ ਵਰਗੇ ਮਹਾਰਾਜਾ ਰਣਜੀਤ ਸਿੰਘ ਨਾਲ ਗਦਾਰੀ ਨਾ ਕਰਦੇ ਤਾਂ ਹੋ ਸਕਦਾ ਇਹ ਖਾਲਸਾ ਰਾਜ, ਸਿੱਖ ਰਾਜ ਆ ਜਿਹੜਾ ਅੱਜ ਬੁਲੰਦੀਆਂ ਤੇ ਹੁੰਦਾ। ਉਸ ਟਾਈਮ ਵੀ ਫਿਰ ਇੱਥੇ ਵੀ ਅੱਜ ਕੱਲ੍ਹ ਵੀ ਆਪਣੇ ਹੀ ਆਪਣਿਆਂ ਨੂੰ ਮਾਰੀ ਜਾਂਦੇ ਆ। ਇੱਥੋਂ ਜਿਵੇਂ ਉਹਨਾਂ ਨੇ ਇਹ ਨਹੀਂ ਸਾਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਬਾਈ ਜੀ ਤੁਸੀਂ ਧਰਨਿਆਂ ਤੇ ਕਿਉਂ ਬਹਿ ਗਏ ਜਾਂ ਤੁਸੀਂ ਕਾਹਤੋਂ। ਉਹਨਾਂ ਨੇ ਸਿਰਫ ਆ ਕੇ ਇਹ ਦੇਖਿਆ ਵੀ ਆਪਾਂ ਨੂੰ ਸੱਤ ਸੱਤ ਅੱਠ ਅੱਠ ਹਜ਼ਾਰ ਮਿਲਦਾ, ਠੀਕ ਆ। ਇਸ ਕਰਕੇ ਆਪਣੇ ਹੀ ਆਪਣਿਆਂ ਨੂੰ ਮਾਰ ਰਹੇ ਆ।
ਅਸਾਂ ਕੀ ਸੰਦੇਸ਼ ਦੇਣਾ ਚਾਹੋਗੇ ਲਾਸਟ ਦੇ ਵਿੱਚ? ਸਾਡੇ ਚੈਨਲ ਦੇ ਨੂੰ ਪੂਰੀ ਦੁਨੀਆ ਦੇਖਦੀ ਹੈ ਵੀ ਜਿਵੇਂ ਮੰਨ ਲਓ ਤੁਹਾਡੀ ਜਗ੍ਹਾ ਅੱਜ ਕਿਸੇ ਹੋਰ ਨੌਜਵਾਨ ਨੇ ਲਈ ਆ, ਨੌਜਵਾਨ ਮੁੰਡੇ ਮੁੰਡੇ ਨੇ ਕਿਸੇ ਲਈ ਆ ਅੱਗੇ ਅੱਗੇ ਨਾ, ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹਣਾਗਾ ਵੀ ਜਿਹੜੀ ਆਪਣੀ ਆਵਾਜ਼ ਆ ਉਹ ਬੁਲੰਦ ਕਰਕੇ ਰੱਖੋ। ਹਰ ਇੱਕ ਆਪਣੇ ਪੰਜਾਬੀ ਨਾਲ ਪੰਜਾਬੀ ਦਾ ਸਾਥ ਜ਼ਰੂਰ ਦਿਓ, ਠੀਕ ਆ। ਆਪਾਂ ਪਰਉਪਕਾਰੀ ਬਣੀਏ, ਨਾ ਕਿ ਆਪਾਂ ਅਕਿਰਤਘਣ ਬਣ ਜਾਈਏ। ਆਪਾਂ ਪਰਉਪਕਾਰੀ ਬਣੀਏ, ਹਰ ਇੱਕ ਇੱਕ ਦੂਜੇ ਨਾਲ ਸਾਥ ਦਈਏ ਆਪਾਂ, ਠੀਕ ਆ। ਜੇ ਆਪਣਾ ਇੱਕ ਦੂਜੇ ਨਾਲ ਸਾਥ ਹੋਊਗਾ ਤਾਂ ਆਪਾਂ ਜਿਹੜੀਆਂ ਇਹ ਮੋਰਚੇ ਆ ਉਹ ਜਿੱਤ ਸਕਦੇ।
ਦੋਸਤੋ, ਵੀਰੇ ਨੇ ਆਪਣੇ ਜ਼ੁਬਾਨੀ ਦੱਸ ਹੀ ਦਿੱਤਾ ਗਾ, ਵੋਟਾਂ ਮੰਗਣ ਲਈ ਸਾਡੇ ਘਰ ਘਰ ਇਹ ਲੀਡਰ ਆਉਂਦੇ ਜ਼ਰੂਰ ਨੇਗੇ, ਪਰ ਜਦ ਕੋਈ ਮੁਸ਼ਕਲਾਂ ਪੈਂਦੀਆਂ ਨੇ, ਜਿਵੇਂ ਕਿ ਅੱਜ ਧਰਨੇ ਤੇ ਬੈਠੇ ਨੂੰ ਗਿਆਰ੍ਹਵਾਂ ਦਿਨ ਹੋ ਗਿਆ, ਮੌਤ ਦੇ ਮੂੰਹ 'ਚ ਬੈਠੇ ਨੇ। ਤੁਸੀਂ ਦੇਖਦੇ ਹੋ ਜਿਹੜਾ ਫਾਸਟ ਰੋਡ ਹੈ, ਗੱਡੀਆਂ ਪੂਰੀਆਂ ਫਾਸਟ ਆਉਂਦੀਆਂ ਨੇ। ਵੀਰ ਦੱਸ ਕੇ ਹਟਿਆ ਕਿ ਇੱਕ ਦਿਨ ਕੱਲ੍ਹ ਵੀ ਇਹਨਾਂ ਨਾਲ ਕੋਈ ਤਾਂ ਜਿਹੜਾ ਹਾਦਸਾ ਸੀ ਘਟਣ ਵਾਲਾ ਸੀਗਾ, ਪਰ ਜਿੱਥੇ ਐਮ ਐਲ ਏ ਵਿਧਾਇਕ ਇੱਥੋਂ ਡੇਲੀ ਗੁਜ਼ਰਦੇ ਨੇ, ਕਿਉਂਕਿ ਜਿਹੜਾ ਰੋਡ ਹੈ ਮੋਗੇ ਤੋਂ ਹਾਈਵੇ ਡੇਲੀ ਗੁਜ਼ਰਦੇ ਨੇਗੇ, ਪਰ ਕਿਸੇ ਦੀ ਨਜ਼ਰ ਵੀ ਇਹਨਾਂ ਦੇ ਉੱਤੇ ਨਹੀਂ ਪਈ ਕਿ ਇਹ ਜਿਹੜੇ ਨੌਜਵਾਨ ਨੇ ਆਪਣੇ ਰੁਜ਼ਗਾਰ ਦੇ ਲਈ ਆਪਣੇ ਤਨਖਾਹਾਂ ਨੂੰ ਲੈ ਕੇ ਇੱਥੇ ਬੈਠੇ ਨੇ। ਦੇਖਣਾ ਇਹ ਬਾਕੀ ਹੈਗਾ ਕਿ ਕੋਈ ਇਸ ਸਾਡੀ ਵੀਡੀਓ ਦੇਖਣ ਤੋਂ ਬਾਅਦ ਕੋਈ ਵੀ ਅਧਿਕਾਰੀ ਜਾਂ ਕੋਈ ਵੀ ਵਿਧਾਇਕ ਇਹਨਾਂ ਤੱਕ ਆਪਣੀ ਪਹੁੰਚ ਕਰਦਾ ਜਾਂ ਨਹੀਂ ਕਰਦਾ, ਜਾਂ ਸਾਡੀ ਅਗਲੀ ਵੀਡੀਓ ਪਾਉਣ ਤੋਂ ਬਾਅਦ ਕੋਈ ਅੱਗੇ ਆਵੇਗਾ। ਜਿਵੇਂ ਅਸੀਂ ਤੁਹਾਨੂੰ ਇਹਨਾਂ ਸਾਰਿਆਂ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੇਂ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ। ਸਾਡੀ ਹਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਦੀ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।